ਭਾਈ ਆ ਕਮਾਲ ਕਰ ਛੱਡੀ ਆ ਬੰਦੇ ਨੇ ਭਾਈ, ਟਰੱਕਾਂ ਦੀਆਂ ਲਾਈਨਾਂ ਲਗਾ ਦਿੱਤੀਆਂ। ਆਹ ਵੇਖੋ ਤੁਸੀਂ ਕਿੰਨੇ ਟਰੱਕ ਖੜੇ ਆ ਲਾਈਨ ਦੇ ਵਿੱਚ। ਔਰ ਭਰਾ ਨੂੰ ਜਦੋਂ ਪਤਾ ਲੱਗਾ ਕਿ ਧੁੱਸੀ ਟੁੱਟ ਗਈ ਆ ਸਾਡੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਨੂੰ, ਤਾਂ ਰੋੜਿਆਂ ਦੇ ਭਰ ਕੇ ਟਰੱਕ ਲੈ ਆਂਦੇ ਆ। ਉਹ ਰੋੜੀ ਕਿੰਨੇ ਦੀ ਰੋੜੀ ਹੋਏਗੀ ਇੱਕ ਟਰਾਲੇ ਵਿੱਚ, ਤਾਂ ਚੌਦਾਂ ਟਰਾਲਿਆਂ ਦੀ ਲਾਈਨ ਲਗਾ ਦਿੱਤੀ ਆ। ਮਿੰਟੂ ਵਾਲੀਆ ਕਹਿੰਦੇ ਆ ਇਸ ਨੂੰ। ਇਹ ਮਾਝੇ ਦਾ ਜਰਨੈਲ ਹੈ। ਇਹ ਦੱਸ ਦਈਏ ਕਿ ਮਾਝੇ ਵਾਲਾ ਮਿੰਟੂ ਵਾਲੀਆ ਦੀਨਾਨਗਰ ਸ਼ਹਿਰ ਦੇ ਵਿੱਚ ਨਾਂ ਬੋਲਦਾ ਮਿੰਟੂ ਵਾਲੀਏ ਦਾ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ। ਆਹ ਵੇਖੋ ਤੁਸੀਂ, ਮਿੰਟੂ ਵਾਲੀਏ ਨੂੰ ਜਦੋਂ ਪਤਾ ਲੱਗਾ ਕਿ ਗੁਰਦੁਆਰਾ ਸਾਹਿਬ ਦੇ ਸਾਹਮਣੇ ਧੁੱਸੀ ਟੁੱਟ ਗਈ ਆ ਔਰ ਪਾਣੀ ਦੇ ਵਿੱਚ ਡੁੱਬ ਗਏ ਨੇ ਕਿੰਨੇ ਪਿੰਡ, ਤਾਂ ਮਿੰਟੂ ਵਾਲੀਏ ਨੇ ਰੋੜੇ ਭੇਜ ਦਿੱਤੇ ਆ। ਲਗਾਤਾਰ ਇੱਥੇ ਸੇਵਾ ਚੱਲ ਰਹੀ ਆ ਔਰ ਕਈ ਵਾਰ ਅਸੀਂ ਵੇਖਿਆ ਕਿ ਜਦੋਂ ਮਿੰਟੂ ਵਾਲੀਏ ਨੂੰ ਕਾਲ ਪਹੁੰਚਦੀ ਆ ਕਿ ਫਲਾਣੀ ਜਗ੍ਹਾ ਇਹ ਕੰਮ ਹੋ ਗਿਆ, ਨੁਕਸਾਨ ਹੋ ਗਿਆ, ਤਾਂ ਮਿੰਟੂ ਵਾਲੀਆ ਪਿੱਛੇ ਨਹੀਂ ਹਟਦਾ। ਲੰਬੇ ਸਮੇਂ ਤੋਂ ਸੇਵਾ ਦੇ ਵਿੱਚ ਪੈਰ ਰੱਖਦਾ ਮਿੰਟੂ ਵਾਲੀਆ ਔਰ ਨਾਨੋ ਨੰਗਲ ਪਿੰਡ ਦਾ ਰਹਿਣ ਵਾਲਾ ਔਰ ਯੋਧਿਆਂ ਦਾ ਪਿੰਡ ਆ ਨਾਨੋ ਨੰਗਲ। ਲੰਬੇ ਸਮੇਂ ਤੋਂ ਤੁਸੀਂ ਸੁਣਦੇ ਹੋਗੇ ਗੁਰਦਾਸਪੁਰ ਜ਼ਿਲ੍ਹੇ 'ਚ ਤੂਤੀ ਬੋਲਦੀ ਆ ਨਾਨੋ ਨੰਗਲ ਦੀ। ਇਹ ਦੀਨਾਨਗਰ ਸ਼ਹਿਰ 'ਚ ਰਹਿੰਦਾ ਰਾਇਲ ਸਿਟੀ ਕਲੋਨੀ ਵਾਲਾ ਮਿੰਟੂ ਵਾਲੀਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਸੇਵਾ ਤਾਂ ਬਹੁਤ ਸਾਰੇ ਭਰਾ ਕਰ ਰਹੇ ਆ। ਜਿਵੇਂ ਮਾਝੇ ਦੇ ਵਿੱਚ ਹੜ੍ਹ ਆ ਗਏ ਤਾਂ ਪੰਜਾਬ ਦੇ ਲੋਕਾਂ ਨੇ ਇੱਕ ਵਾਰ ਹੜ੍ਹ ਲਿਆ ਦਿੱਤਾ ਸੇਵਾ ਦਾ। ਤਾਂ ਹੁਣ ਸੇਵਾ ਦੇ ਹੜ੍ਹ ਦੇ ਵਿੱਚ ਦੱਸ ਦਈਏ ਕਿ ਕੋਈ ਚਾਰਾ ਲੈ ਕੇ ਪਹੁੰਚ ਰਿਹਾ, ਕੋਈ ਕਣਕ ਲੈ ਕੇ ਪਹੁੰਚ ਰਿਹਾ, ਕੋਈ ਚੌਲ ਲੈ ਕੇ ਪਹੁੰਚ ਰਿਹਾ ਤੇ ਕੋਈ ਲੰਗਰ ਤੇ ਕੋਈ ਤਰਪਾਲਾਂ। ਕਈ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਆ, ਕਈ ਤਰ੍ਹਾਂ ਦੀ ਸੇਵਾ ਨਿਭਾਈ ਜਾ ਰਹੀ ਆ। ਤਾਂ ਹੁਣ ਧੁੱਸੀਆਂ ਦੇ ਬੰਨ ਵੀ ਬੰਨਣੇ ਨੇ, ਇਹ ਵੀ ਸੇਵਾ ਨਿਭਾਉਣੀ ਆ। ਆਹ ਸ਼ੁਰੂਆਤ ਕਰ ਦਿੱਤੀ ਆ ਮਿੰਟੂ ਵਾਲੀਏ ਨੇ, ਬਹੁਤ ਵੱਡੀ ਸੇਵਾ ਭਾਈ। ਚੌਦਾਂ ਟਰਾਲੇ ਆਪਣੇ ਟਰਾਲੇ ਲਿਆ ਕੇ ਖੜੇ ਕਰ ਦਿੱਤੇ ਆ ਭਰ ਕੇ ਰੋੜੀ ਦੇ। ਆਹ ਵੇਖੋ, ਦੋਨੋਂ ਪਿਓ ਪੁੱਤ ਸਵੇਰ ਤੋਂ ਲੈ ਕੇ ਖੜੇ ਆ ਇੱਥੇ। ਹੁਣ ਸਵੇਰ ਚੜ੍ਹਦੀ ਨੂੰ ਇੱਥੇ ਟਰਾਲੇ ਪਹੁੰਚ ਗਏ ਆ। ਭਾਈ ਬੜਾ ਵੱਡਾ ਜਿਗਰਾ ਬੰਦੇ ਦਾ। ਬਹੁਤ ਸਾਰੀ ਦੁਨੀਆ ਅਸੀਂ ਵੇਖੀ ਆ ਸੇਵਾ ਕਰਦੀ, ਪਰ ਮਿੰਟੂ ਵਾਲੀਏ ਨੇ ਤਾਂ ਕਮਾਲ ਕਰ ਛੱਡੀ ਓ। ਚੌਦਾਂ ਟਰਾਲੇ ਆਪਣੇ ਭਰ ਕੇ ਲਿਆਂਦੇ ਆ ਔਰ ਚੌਦਾਂ ਟਰਾਲਿਆਂ ਵਿੱਚ ਸਾਰਿਆਂ 'ਚ ਰੂੜੀ ਆ। ਇੱਕ ਦਿਨ 'ਚ ਧੁੱਸੀ ਜਿਹੜੀ ਆ ਉਹ ਨੇਪਰੇ ਚਾੜ੍ਹ ਦੇਣੀ ਆ। ਔਰ ਫੇਰ ਅਸੀਂ ਦੱਸ ਦਈਏ ਕਿ ਲੋਕਾਂ ਨੂੰ ਵੀ ਬੇਨਤੀ ਆ, ਤਾਂ ਜਦੋਂ ਇਧਰੋਂ ਹਟਦੇ ਆ ਕੰਮ, ਜਦੋਂ ਦਰਿਆ ਦੇ ਪਾਣੀ ਨੀਵੇਂ ਹੁੰਦੇ ਆ, ਜਦੋਂ ਲੋਕਾਂ ਦੇ ਘਰਾਂ ਦੇ ਰਾਹਤ ਕਾਰਜਾਂ ਵਿੱਚੋਂ ਵਿਹਲ ਹੁੰਦੀ ਆ, ਤਾਂ ਫਿਰ ਇੱਕ ਹਮਲਾ ਸਾਨੂੰ ਧੁੱਸੀਆਂ ਵੱਲ ਵੀ ਮਾਰਨਾ ਪੈਣਾ। ਇਹ ਸਿੱਖਿਆ ਲੈਣੇ ਪੈਣੀ ਆ ਮਿੰਟੂ ਵਾਲੀਏ ਵਰਗੇ ਤੋਂ, ਆਹ ਧੁੱਸੀਆਂ ਦੇ ਬੰਨ, ਕਿਉਂਕਿ ਪੈਸਾ ਤਾਂ ਸਾਡੇ ਪੰਜਾਬ 'ਚ ਬਹੁਤ ਹੈ। ਐਨ ਆਰ ਆਈ ਭਰਾ ਤਾਂ ਪਿੱਠ ਨਹੀਂ ਲੱਗਣ ਦਿੰਦੇ ਪੰਜਾਬ ਦੀ, ਪਰ ਇੱਥੇ ਆ ਕੇ ਦੱਸ ਦਈਏ ਕਿ ਹੁਣ ਧੁੱਸੀਆਂ ਵੀ ਬੰਨਣੇ ਪੈਣੀਆਂ। ਹੁਣ ਸਰਕਾਰਾਂ ਘੱਟ ਕੰਮ ਕਰ ਰਹੀਆਂ, ਹੁਣ ਤਾਂ ਪੰਜਾਬ ਦੀ ਨੌਜਵਾਨੀ ਤੇ ਐਨ ਆਰ ਆਈ ਵੀਰ ਤੇ ਪੰਜਾਬ ਦੇ ਉਹ ਯੋਧੇ ਜਿਹੜੇ ਇੱਥੇ ਹੀ ਆਪਣਾ ਬਿਜ਼ਨਸ ਚਲਾ ਕੇ ਬੈਠੇ ਆ, ਜਿਵੇਂ ਮਿੰਟੂ ਵਾਲੀਏ ਦਾ ਬਿਜ਼ਨਸ ਚੱਲਦਾ। ਔਰ ਮਿੰਟੂ ਵਾਲੀਏ ਨੇ ਲਗਾਤਾਰ ਇਹ ਸੇਵਾ ਨਿਭਾਈ ਆ। ਔਰ ਆਹ ਵੇਖੋ ਤੁਸੀਂ, ਆਹ ਧੁੱਸੀ ਦਾ ਬੰਨ ਹੈ ਗੁਰਦੁਆਰਾ ਟਾਹਲੀ ਸਾਹਿਬ ਦੇ ਬਿਲਕੁਲ ਸਾਹਮਣੇ। ਆਹ ਧੁੱਸੀ ਟੁੱਟ ਗਈ ਸੀ, ਆਹ ਰੋੜੀਆਂ ਨਾਲ ਬੰਨੀ ਜਾ ਰਹੀ ਆ ਧੁੱਸੀ। ਜੇ ਸਰਕਾਰ ਨੇ ਬੰਨਣੀ ਹੁੰਦੀ ਤੇ ਮਿੱਟੀ ਪਾਉਣੀ ਸੀ, ਤੂੜੀ ਪਾਉਣੀ ਸੀ। ਆਹ ਵੇਖੋ ਮਿੰਟੂ ਵਾਲੀਏ ਦਾ ਦਿਮਾਗ, ਆਹ ਸਕੀਮ ਲਗਾਈ ਓ।
ਲੰਬੇ ਸਮੇਂ ਤੋਂ ਸੇਵਾ ਨਿਭਾਉਂਦਾ। ਕਈ ਵਾਰ ਤਾਂ ਅਸੀਂ ਵੇਖਿਆ ਕਿ ਜਦੋਂ ਵੀ ਕਦੇ ਕਾਲ ਕਰਦੇ ਆ ਤਾਂ ਖੜ ਜਾਂਦਾ। ਜਦੋਂ ਦਿੱਲੀ 'ਚ ਧਰਨਾ ਲੱਗਾ ਸੀ ਤਾਂ ਮਿੰਟੂ ਵਾਲੀਏ ਦਾ ਬੜਾ ਵੱਡਾ ਯੋਗਦਾਨ ਰਿਹਾ। ਤਾਂ ਹੁਣ ਵੀ ਦੱਸ ਦਈਏ ਕਿ ਇੱਥੇ ਵੀ ਮਿੰਟੂ ਵਾਲੀਏ ਨੇ ਬੱਲੇ ਬੱਲੇ ਕਰਾ ਦਿੱਤੀ ਆ। ਔਰ ਆਹ ਮਿੰਟੂ ਵਾਲੀਏ ਦੀਆਂ ਗੱਡੀਆਂ, ਆਹ ਮਿੰਟੂ ਵਾਲੀਏ ਦੀ ਟਰਾਂਸਪੋਰਟ ਦੇ ਓਨਰ ਆ ਸਾਰੇ, ਜਿੰਨੇ ਵੀ ਉਸਦੇ ਭਰਾ ਨੇ ਸਭ ਇੱਥੇ ਪਹੁੰਚੇ ਨੇ। ਆਹ ਲਾਈਨਾਂ ਲੱਗੀਆਂ ਨੇ ਮਿੰਟੂ ਵਾਲੀਏ ਦੀਆਂ ਗੱਡੀਆਂ ਦੀਆਂ। ਹੁਣ ਹੋਰ ਭਰਾ ਇੱਥੇ ਕੀ ਕਹਿਣਾ ਚਾਹੁੰਦੇ ਆ? ਔਰ ਅਸੀਂ ਭਰਾਵਾਂ ਨੂੰ ਬੇਨਤੀ ਕਰ ਦਈਏ ਕਿ ਪੰਜਾਬ ਦੇ ਵਿੱਚ ਜੇ ਹੜ੍ਹ ਦੀ ਆਫਤ ਆ ਗਈ ਆ ਤਾਂ ਇਸ ਨੂੰ ਟੱਕਰ ਦੇਣ ਵਾਸਤੇ ਪੰਜਾਬ ਹੀ ਖੜਾ, ਨੌਜਵਾਨੀ ਖੜੀ ਆ। ਔਰ ਵੱਖ-ਵੱਖ ਭਰਾ ਬਹੁਤ ਸਾਰੀਆਂ ਸੇਵਾ ਨਿਭਾ ਰਹੇ ਆ। ਪੂਰੇ ਮਾਝੇ ਮਾਲਵੇ ਤੋਂ ਲੋਕ ਆਏ ਹੋਏ ਨੇ, ਪੂਰਾ ਮਾਲਵਾ ਦੁਆਬਾ। ਕਈ ਟਰਾਲੀਆਂ ਸਾਨੂੰ ਫਗਵਾੜੇ ਦੀਆਂ ਮਿਲੀਆਂ, ਕਈ ਸਾਨੂੰ ਜਗਰਾਵਾਂ ਦੀਆਂ ਮਿਲੀਆਂ, ਕਈ ਸਾਨੂੰ ਮੋਗੇ ਦੀਆਂ ਮਿਲੀਆਂ। ਵੱਖ-ਵੱਖ ਜਗ੍ਹਾ ਜਲ ਜਗ੍ਹਾ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਟਰਾਲੀਆਂ ਪਹੁੰਚੀਆਂ ਰਾਸ਼ਨ ਲਿਆ ਕੇ। ਤਾਂ ਹੁਣ ਇੱਕ ਹਮਲੇ ਤੁਹਾਨੂੰ ਪੰਜਾਬੀਓ ਆਪ ਹੀ ਮਾਰਨੇ ਪੈਣੇ ਆ, ਆਹ ਹਮਲੇ ਵੀ ਮਾਰਨੇ ਪੈਣੇ ਆ, ਇਦਾਂ ਦੀਆਂ ਸੇਵਾ ਵੀ ਨਿਭਾਉਣੇ ਪੈਣੀਆਂ। ਔਰ ਇਹ ਸੇਵਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਭਰਾ ਦੀ ਸੇਵਾ, ਵਿਲੱਖਣ ਸੇਵਾ ਭਰਾ ਦੀ, ਠੋਕ ਕੇ ਕੰਮ ਕੀਤਾ। ਆਹ ਵੇਖੋ ਤੁਸੀਂ ਤਸਵੀਰਾਂ, ਚੌਦਾਂ ਟਰਾਲੇ ਖੜੇ ਕਰ ਦਿੱਤੇ ਲਿਆ ਕੇ ਰੋੜੀ ਦੇ, ਰਾਤੋਂ ਰਾਤ ਧੁੱਸੀ ਦੇ ਬੰਨ ਨੂੰ ਲਾ ਤੇ ਡੱਕੇ। ਆ ਤਸਵੀਰਾਂ ਵੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਿਓ ਔਰ ਸਾਰਿਆਂ ਦੀ ਸੇਵਾ ਨੂੰ ਫਲ ਲੱਗੇ, ਜਿੰਨੇ ਵੀ ਭਰਾ ਸੇਵਾ ਕਰ ਰਹੇ ਆ, ਕੋਈ ਲੰਗਰ ਦੀ, ਕੋਈ ਤੂੜੀ ਦੀ, ਕੋਈ ਚੋਖਰ ਦੀ, ਫੀਡ ਦੀ। ਔਰ ਇਹ ਸੇਵਾ ਸਾਰੀਆਂ ਸੰਪੂਰਨ ਹੋਣਗੀਆਂ। ਪੰਜਾਬ ਵਸਦਾ ਤੇ ਵਸਦਾ ਰਹੇਗਾ ਗੁਰਾਂ ਦੇ ਨਾਮ ਦੇ ਉੱਤੇ। ਔਰ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵਧੀਆ ਵਧੀਆ ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।